ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟਬੁੱਢੇ ਦੀ ਅਗਵਾਈ ਦੇ ਹੇਠ ਅਸੀਂ ਖਨੌਰੀ ਬਾਰਡਰ ਤੇ ਪਹੁੰਚੇ ਹੋਏ ਹਾਂ। ਅੱਜ ਉੱਨੀ ਦਸੰਬਰ ਹੋ ਚੁੱਕੀ ਹੈ। ਅਸੀਂ ਬਲਦੇਵ ਸਿੰਘ ਘਰਿਆਲਾ ਇਕਾਈ ਪ੍ਰਧਾਨ ਨਾਲ ਗੱਲ ਚੁੱਕ ਕਰ ਚੁੱਕੇ ਹਾਂ। ਹਾਂਜੀ ਪ੍ਰਧਾਨ ਜੀ, ਤੁਸੀਂ ਕੀ ਮੈਸੇਜ ਦਿੰਦੇ ਜੋ ਅੱਜ ਦਾ?
ਅਸੀਂ ਅੱਜ ਦਾ ਮੈਸੇਜ ਇਹ ਦਿੰਦੇ ਹਾਂ ਵੀ ਵੇਖੋ, ਅੱਜ ਜਗਜੀਤ ਸਿੰਘ ਡੱਲੇਵਾਲ ਨੂੰ ਤਕਰੀਬਨ ਬਾਈ ਤੇਈ ਦਿਨ ਹੋ ਗਏ ਆ ਉਹਨਾਂ ਨੂੰ, ਜਿਹੜੇ ਆਪਣੇ ਵਾਸਤੇ ਇੱਕ ਵੱਡੀ ਲੜਾਈ ਜਿਹੜੀ ਉਹਨਾਂ ਆਪਦੇ ਸਿਰ 'ਤੇ ਜ਼ਿੰਮੇਵਾਰੀ ਲੈ ਲਈ ਆ। ਵੇਖਣ ਦੇ ਵਿੱਚ ਇਹ ਆਉਂਦੇ ਆ ਭਈ ਉਹ ਜਿਹੜੀਆਂ ਜਥੇਬੰਦੀਆਂ, ਚਾਹੇ ਭਰਾਤਰੀ ਜਥੇਬੰਦੀਆਂ, ਜਿੰਨੀਆਂ ਵੀ ਆਪਾਂ ਜਥੇਬੰਦੀਆਂ ਲੜਦੀਆਂ ਸੀ ਕਿਸਾਨੀ ਕਿੱਤੇ 'ਤੇ, ਆਪਾਂ ਦਿੱਲੀ ਜਿੰਨੀਆਂ ਜਥੇਬੰਦੀਆਂ ਲੜੀਆਂ ਏ, ਹੁਣ ਉਹਨਾਂ ਦੇ ਵਿੱਚੋਂ ਇਕੱਲੀ ਆਪਾਂ ਜੇ ਜਗਜੀਤ ਸਿੰਘ ਡੱਲੇਵਾਲ ਦੇ ਸਿਰ 'ਤੇ ਸੁੱਟ ਕੇ ਅਤੇ ਜੇ ਬਾਕੀ ਜਥੇ, ਜਿਵੇਂ ਹੁਣ ਆਪਣਾ ਗ੍ਰਾਹ ਗਰੁੱਪ ਆ, ਚਾਹੇ ਜਿਹੜਾ ਰੁਲਦੂ ਸਿੰਘ, ਉਹ ਇਹ ਜਿਹੜੇ ਗਰੁੱਪ ਨੇ, ਚਲੋ ਜਿੰਨੇ ਵੀ ਉਹਨਾਂ ਦੇ ਨਾਲ ਭਾਈਬੰਦ ਸਾਥੀ ਨੇ, ਅਸੀਂ ਉਹਨਾਂ ਨੂੰ ਅਪੀਲ ਕਰਾਂਗੇ ਵੀ ਤੁਸੀਂ ਇਹ ਇਹ ਕੁਛ ਨਾ ਵੇਖੋ ਹੁਣ, ਇਹ ਉਹ ਕੁਛ ਵੇਖਣ ਦੀ ਘੜੀ ਨਹੀਂ। ਹੁਣ ਇਸ ਵਕਤ ਜਿਹੜਾ ਮੋਰਚਾ ਕਿਸੇ ਫੈਸਲੇ 'ਤੇ ਪਹੁੰਚਣ ਵਾਲਾ, ਅਤੇ ਜਿੰਨੀ ਛੇਤੀ ਬਾਕੀ ਇਹ ਵੀ ਜਥੇਬੰਦੀਆਂ, ਹੋਰ ਵੀ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ, ਜਿੰਨੇ ਵੀ ਕਿਸਾਨ ਮਜ਼ਦੂਰਾਂ ਦੀਆਂ ਜਥੇਬੰਦੀਆਂ, ਸਾਰਿਆਂ ਨੂੰ ਅੱਗੇ ਆਉਣਾ ਚਾਹੀਦਾ ਅਤੇ ਮੋਰਚੇ ਦੀ ਜਿਹੜੀ ਕਾਮਯਾਬੀ ਉਹ ਤਾਂ ਹੁੰਦੀ ਆ। ਬਾਕੀ ਇਹ ਨਹੀਂ ਵੀ ਹੁਣ ਬਾਕੀ ਜਿਹਨੇ ਦਿੱਲੀਆਂ ਲੜੇ ਜਥੇਬੰਦੀਆਂ ਦੇ ਹੁਣ ਉਹ ਆਂਹਦੇ ਵੀ ਅਸੀਂ ਆਨੇ ਬਹਾਨੇ ਕਰਨ ਦਾ ਹੁਣ ਵੇਲਾ ਨਹੀਂ, ਅਤੇ ਬਾਅਦ ਵਿੱਚ ਉਹਨਾਂ ਦੇ ਵੀ ਪੱਲੇ ਸ਼ਾਇਦ ਪਛਤਾਵਾ ਹੀ ਰਹਿ ਜੇ। ਅਤੇ ਜਗਜੀਤ ਸਿੰਘ ਡੱਲੇਵਾਲ ਹਣੀ ਜਿਸ ਤਰ੍ਹਾਂ ਦੀ ਲੀਡ ਕਰਨ ਦਾ ਆ, ਤੁਰੰਤ ਉਹਨਾਂ ਨੂੰ ਵੀ ਕਰਨਾ ਚਾਹੀਦਾ ਵੀ ਆਉਣ ਅਤੇ ਆਪਾਂ ਇਸ ਮੋਰਚੇ ਨੂੰ ਫਤਿਹ ਕਰੀਏ ਅਤੇ ਜਗਜੀਤ ਸਿੰਘ ਨੂੰ ਆਪਾਂ ਨਾਲ ਬਚਾ ਸਕੀਏ। ਬਚਾ ਬਚਾ ਜਗਜੀਤ ਸਿੰਘ ਡੱਲੇਵਾਲ ਦਾ ਤਾਂ ਜੇ ਸਾਰੇ ਸਾਰੀਆਂ ਜਥੇਬੰਦੀਆਂ ਇੱਕ ਲੱਤ 'ਤੇ ਹੋ ਗਏ ਅਤੇ ਜਿਹੜਾ ਆਪਾਂ ਆਣ ਕੇ ਅਤੇ ਸਰਕਾਰ ਨੂੰ, ਇਹ ਬੀਜੇਪੀ ਸਰਕਾਰ ਜਿਹੜੀ ਨੀਂਦ ਕੋਮਾ ਦੇ ਵਿੱਚ ਗਈ ਆ, ਉਹ ਜਿਹੜੀ ਜਾਗ ਸਕੇ। ਜਾਗੂਗੀ ਤਾਂ ਜੇ ਆਪਾਂ ਹੁਲਾਰਾ ਦੇਵਾਂਗੇ। ਬਹੁਤ ਇੱਥੇ ਹੁਣ ਆਪਾਂ ਮੋਰਚੇ ਦੇ ਵਿੱਚ ਆਉਣੇ ਆ, ਖੜ੍ਹੇ ਆ, ਫਿਰ ਵੀ ਬਹੁਤ ਜ਼ਿਆਦਾ ਸੰਗਤ ਆ, ਬਹੁਤ ਜ਼ਿਆਦਾ ਜਿਹੜਾ ਇਸ ਵਕਤ ਪ੍ਰੋਟੈਸਟ ਹੋ ਰਹੇ ਨੇ। ਅਤੇ ਬਾਕੀ ਵੀ ਜਥੇਬੰਦੀਆਂ ਜੋ ਵੀ ਆ, ਜਿੰਨੇ ਵੀ ਭਾਈਚਾਰੇ, ਜਿਹੜਾ ਵੀ ਮਾਈ ਭਾਈ ਆ, ਉਹ ਇੱਕ ਤਾਂ ਮੋਰਚੇ 'ਚ ਪਹੁੰਚੋ ਅਤੇ ਇੱਕ ਮੋਰਚੇ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਸਾਡਾ ਤਾਂ ਇਹੋ ਹੀ ਕਹਿਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਸਾਨ ਕਿਸਾਨ ਸੰਘਰਸ਼ ਕਮੇਟੀ ਵੱਲੋਂ ਇੱਕ ਬਲਦੇਵ ਸਿੰਘ ਨੇ ਬਹੁਤ ਵਧੀਆ ਮੈਸੇਜ ਦਿੱਤਾ ਹੈ, ਕਿਉਂਕਿ ਜਿਹੜਾ ਪ- ਪੰਜਾਬ ਹੈ, ਪੰਜਾਬ ਦੇ ਵਿੱਚ ਕਿਸਾਨ ਸੰਘਰਸ਼ ਕਮੇਟੀ ਸੂਬਾ ਪ੍ਰਧਾਨ ਜੀ ਇੰਦਰਜੀਤ ਸਿੰਘ ਕੋਟਬੁੱਢਾ ਮੀਟਿੰਗਾਂ ਲਾ ਲਾ ਕੇ ਜਿਹੜੇ ਖਨੌਰੀ ਬਾਰਡਰ ਨੂੰ ਜਥੇ ਭੇਜ ਰਹੇ ਹੈ, ਹੋਰ ਵੀ ਜਿੰਨੇ ਸਾਡੇ ਜ਼ੋਨ ਹੈ ਸਾਰੇ ਜਥੇ ਪ- ਭੇਜ ਰਹੇ, ਕਿਉਂਕਿ ਸਾਡਾ ਜਿਹੜਾ ਤਰਨਤਾਰਨ ਜ਼ਿਲ੍ਹਾ, ਅੰਮ੍ਰਿਤਸਰ, ਕਪੂਰਥਲਾ, ਜਲੰਧਰ, ਫਿਰੋਜ਼ਪੁਰ, ਪਟਿਆਲਾ, ਮੁਕਤਸਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਮੀਟਿੰਗਾਂ ਹਰ ਅੱਠੀ ਦਿਨੀ ਮੀਟਿੰਗ ਹੋ ਕੇ ਤੇ ਜਿਹੜੇ ਜਥੇ ਨੂੰ ਇੱਥੋਂ ਨੂੰ ਰਵਾਨਾ ਕਰਦੇ ਆ, ਅਸੀਂ ਉਹਨਾਂ ਵੀਰਾਂ ਦਾ ਬਹੁਤ ਬਹੁਤ ਹੀ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।